ਕੱਲ ਜਿਵੇਂ ਹੀ chandigarh ਸੈਕਟਰ ਦਸ ਦੀ ਕੋਠੀ ਨੰਬਰ ਪੰਜ ਸੌ ਪਚੱਤਰ ਤੇ ਹੈਂਡ ਗ੍ਰਨੇਡ ਸੁੱਟਿਆ ਗਿਆ ਤਾਂ Punjab ਦੇ ਵਿੱਚ ਕਈਆਂ ਨੂੰ ਇੱਕ ਖੌਫਜ਼ਦਾ ਵੇਲਾ ਯਾਦ ਆ ਗਿਆ। ਅਠੱਤੀ ਸਾਲ ਪੁਰਾਣਾ ਯਾਦ ਆਇਆ ਜਲੰਧਰ, ਜਲੰਧਰ 'ਚ ਵੀ ਯਾਦ ਆਇਆ ਨਕੋਦਰ। ਦੋ ਫਰਵਰੀ ਉੱਨੀ ਸੌ ਛਿਆਸੀ ਨੂੰ ਹੋਇਆ nakodar kand. ਕੀ ਹੋਇਆ ਸੀ ਇਸ ਕਾਂਡ 'ਚ? ਕਈਆਂ ਦੀਆਂ ਜ਼ਬਾਨ ਤੇ Mohammad Izhar Alam ਆ ਗਿਆ, ਕਈਆਂ ਦੇ ਸਵਰਨ ਸਿੰਘ ਘੋਟਣਾ, ਕਈਆਂ ਦੇ ਆਈਏਐਸ darbara singh guru ਤੇ ਕਈਆਂ ਦੇ jaskirat singh chahal. Chandigarh ਵਾਲਾ ਜਿਹੜਾ ਹਮਲਾ ਹੋਇਆ, ਉਹ chandigarh ਪੁਲਿਸ ਦਾ ਕਹਿਣਾ ਹੈ ਕਿ ਜਸਕੀਰਤ ਚਹਿਲ ਦੀ ਕੋਠੀ ਹੈ। ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਨੇ ਕਿ ਉਹ ਹੈਂਡ ਗ੍ਰਨੇਡ ਸੁੱਟ ਕੇ ਅਸੀਂ, ਜਿਹੜੇ ਪੋਸਟਾਂ ਪਾ ਰਹੇ ਨੇ, nakodar kand ਦਾ ਬਦਲਾ ਲਿਆ। ਕੀ ਸੀ ਇਹ nakodar kand? ਕੀ ਕੀਤਾ ਸੀ ਇਜ਼ਹਾਰ ਆਲਮ ਨੇ, darbara singh guru ਨੇ, ਸਵਰਨ ਘੋਟਣੇ ਨੇ, ਜਸਕੀਰਤ ਚਹਿਲ ਨੇ? ਇਜ਼ਹਾਰ ਆਲਮ ਉਸ ਵੇਲੇ ਜਲੰਧਰ ਦੇ ਐਸਐਸਪੀ ਸੀ, ਹੁਣ ਉਹਨਾਂ ਦਾ ਇੰਤਕਾਲ ਹੋ ਚੁੱਕਾ ਹੈ। darbara singh guru ਸੇਵਾ ਮੁਕਤ ਹੋ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ 'ਚ ਸਰਗਰਮ ਨੇ। ਸਵਰਨ ਸਿੰਘ ਘੋਟਣਾ ਵੀ ਸਵਰਗਵਾਸੀ ਹੋ ਗਏ ਨੇ ਤੇ ਜਸਕੀਰਤ ਚਹਿਲ ਅਜੇ ਜਿਉਂਦਾ। nakodar kand ਦੀ ਦਹਿਸ਼ਤ ਅਜਿਹੀ ਕਿ ਅੱਜ ਤੋਂ ਤਿੰਨ ਜਾਂ ਚਾਰ ਸਾਲ ਪਹਿਲਾਂ ਜਦੋਂ Mohammad Izhar Alam ਫੌਤ ਹੋ ਗਿਆ, ਉਹਦੀ ਮੌਤ ਹੋ ਗਈ, ਉਹਨੂੰ ਉਹਦੇ ਜੱਦੀ ਪਿੰਡ ਸ਼ਹੀਦਾਂ ਦੀ ਧਰਤੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਦਫਨਾਉਣ ਲਈ ਲੈ ਗਏ ਤਾਂ ਲੋਕਾਂ ਨੇ ਵਿਰੋਧ ਕੀਤਾ ਸੀ ਕਿ ਇਹ ਬੰਦੇ ਨੇ ਇੰਨੇ ਕੁ ਪਾਪ ਕਮਾਏ ਨੇ, ਇਹਨੂੰ ਅਸੀਂ ਇਹਦੇ ਪਿੰਡ 'ਚ ਸੰਸਕਾਰ ਨਹੀਂ ਹੋਣ ਦੇਣਾ। ਪਰ ਪੁਲਿਸ ਨੇ ਉੱਥੇ ਪ੍ਰਬੰਧ ਕਰਕੇ ਇਜ਼ਹਾਰ ਆਲਮ ਦਾ ਸੰਸਕਾਰ ਕਰਵਾਇਆ ਸੀ। ਭਾਵ ਕੋਈ ਇੰਨਾ ਵੀ ਪਾਪ ਨਾ ਕਮਾਵੇ ਕਿ ਲੋਕ ਉਹਦੀ ਲਾਸ਼ ਨੂੰ ਉਹਦੇ ਪਿੰਡ ਦੀ ਮਿੱਟੀ ਦੇ ਨਾਲ ਲੱਗਣ ਨਾ ਦੇਣ।
ਸੋ ਆਉਂਦੇ ਹਾਂ nakodar kand ਤੇ। ਦੋ ਫਰਵਰੀ ਉੱਨੀ ਸੌ ਛਿਆਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪੰਜ ਸਰੂਪ ਅਗਨ ਭੇਂਟ ਕਰ ਦਿੱਤੇ ਗਏ ਸੀ। ਕੋਈ ਸ਼ਾਰਟ ਸਰਕਟ ਨਹੀਂ ਹੋਇਆ, ਕੋਈ ਕੋਲ ਬਲਦਾ ਰਾਤ ਨੂੰ ਦੀਵਾ ਜਾਂ ਮੋਮਬੱਤੀ ਦਾ ਸੇਕ ਨਹੀਂ ਲੱਗਿਆ। ਇੱਕ ਗਿਣੀ ਮਿੱਥੀ ਰਚੀ ਗਈ ਸਾਜ਼ਿਸ਼ ਦੇ ਤਹਿਤ ਸਰੂਪਾਂ ਨੂੰ ਅੱਗ ਲਾਈ ਗਈ ਸੀ। ਤਣਾਅ ਹੋਇਆ ਸੀ ਉੱਥੇ, ਹਿੰਦੂ ਸਿੱਖ ਭਾਈਚਾਰੇ ਦਾ ਤਣਾਅ ਬਣਾਇਆ ਗਿਆ, ਕਿਉਂਕਿ ਜਿਨ੍ਹਾਂ ਨੇ ਮੋਹਰੀ ਭੂਮਿਕਾ ਨਿਭਾਈ ਸੀ ਇਸ ਸਾਜ਼ਿਸ਼ ਨੂੰ ਰਚਣ 'ਚ, ਉਹ ਹਿੰਦੂ ਸਨ। ਜਿਨ੍ਹਾਂ ਨੇ ਅਗਵਾਈ ਕੀਤੀ ਉਹਨਾਂ ਦੇ ਨਾਮ ਹਿੰਦੂਆਂ ਵਾਲੇ, ਇੱਕ ਰਮੇਸ਼ ਚੰਦਰ, ਦੂਜਾ ਰਮਾਕਾਂਤ ਜਲੋਟਾ। ਜਸਟਿਸ ਗੁਰਨਾਮ ਸਿੰਘ ਦੇ ਕਮਿਸ਼ਨ ਨੇ ਜਿਹੜੀ ਰਿਪੋਰਟ ਬਣਾਈ ਉਸ 'ਚ ਜ਼ਿਕਰ ਹੈ ਕਿ ਰਮੇਸ਼ ਚੰਦਰ ਨੇ ਇਹ ਧਮਕੀ ਦਿੱਤੀ ਸੀ, ਹੁਣ ਵੇਖਿਓ ਕਿ ਅਸੀਂ ਤੁਹਾਨੂੰ ਅੱਗ ਲਾ ਕੇ ਵਿਖਾਉਂਦੇ ਆ। ਸਿੱਖਾਂ ਨੂੰ ਧਮਕੀ ਸੀਗੀ। ਰਮਾਕਾਂਤ ਜਲੋਟਾ ਦੀ ਅਗਵਾਈ 'ਚ ਨਾਅਰੇ ਲੱਗੇ ਸੀ, ਪੰਜ ਪਰਸੈਂਟ ਨੂੰ ਦਵਾਂਗੇ ਮਾਰ, ਫੇਰ ਪਿੰਡਾਂ ਨੂੰ ਹੋਵਾਂਗੇ ਤਿਆਰ। ਇਹ ਕਮਿਸ਼ਨ ਦੀ ਰਿਪੋਰਟ ਕਹਿ ਰਹੀ ਹੈ ਜੋ ਉਸ 'ਚ ਦਰਜ ਹੈ। ਸੋ ਜਿਸ ਤੋਂ ਬਾਅਦ ਇਹ ਸਾਰਾ ਘਟਨਾਕ੍ਰਮ ਵਾਪਰਦਾ ਤੇ ਦੋ ਦਿਨ ਬਾਅਦ ਚਾਰ ਫਰਵਰੀ ਉੱਨੀ ਸੌ ਛਿਆਸੀ ਨੂੰ ਨਕੋਦਰ ਦਾ ਮਹੱਲਾ ਗੁਰੂ ਨਾਨਕਪੁਰਾ ਦਾ ਗੁਰਦੁਆਰਾ ਗੁਰੂ ਅਰਜਨ ਦੇਵ ਸਾਹਿਬ, ਉੱਥੇ ਰੋਸ ਵਿੱਚ ਆਏ ਸਿੱਖ ਧਰਨਾ ਲਾ ਦਿੰਦੇ ਨੇ, ਇਨਸਾਫ ਦੀ ਮੰਗ ਕਰਦੇ ਨੇ। ਸ਼ਾਂਤਮਈ ਪ੍ਰਦਰਸ਼ਨ ਵਾਹਿਗੁਰੂ ਸਿਮਰਨ ਕਰਦੇ ਹੋਏ ਸ਼ੁਰੂ ਹੋ ਜਾਂਦਾ ਹੈ। Punjab police ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਉਸ ਵੇਲੇ ਦੇ ਜੇ ਆਪਾਂ ਕਹੀਏ ਆਲਾ ਪੁਲਿਸ ਅਫਸਰ ਜਿਨ੍ਹਾਂ ਨੇ Punjab 'ਚ ਦਾਅਵਾ ਕੀਤਾ ਸੀ ਅੱਤਵਾਦ ਖਤਮ ਕੀਤਾ ਹੈ, ਭਾਵੇਂ ਉਹ ਸਵਰਗਵਾਸੀ kps gill ਹੋਣ, ਭਾਵੇਂ ਸੁਮੇਧ ਸੈਣੀ ਹੋਣ, ਉਹਨਾਂ ਦੀ ਹੀ ਟੀਮ ਦਾ ਹਿੱਸਾ ਰਹੇ ਆਲਮ ਸੈਨਾ ਬਣਾਉਣ ਵਾਲੇ Mohammad Izhar Alam ਜਲੰਧਰ ਦੇ ਸੀਨੀਅਰ ਸੁਪਰੀਟੈਂਡੈਂਟ ਆਫ ਪੁਲਿਸ ਸੀਗੇ। ਆਈਏਐਸ darbara singh guru ਏਡੀਸੀ ਸੀਗੇ, ਪਰ ਉਸ ਵੇਲੇ ਦੇ ਡੀਸੀ ਟ੍ਰੇਨਿੰਗ ਤੇ ਸੀ, ਤਾਂ ਗੁਰੂ ਦੇ ਕੋਲ ਹੀ ਡੀਸੀ ਦਾ ਚਾਰਜ ਵੀ ਸੀ। ਉਸ ਵੇਲੇ ਦੇ ਜਿਹੜੇ ਐਸਐਚਓ ਸੀ, ਹੁਣ ਜਿਹੜੇ ਆਈਪੀਐਸ ਰਿਟਾਇਰ ਨੇ, ਉਸ ਵੇਲੇ ਉਸ ਥਾਣੇ ਦੇ ਐਸਐਚਓ ਸੀ jaskirat singh chahal, ਇੰਸਪੈਕਟਰ ਸੀ, ਉਹਨਾਂ ਦੇ ਨਾਲ ਸਾਥੀ ਇੰਸਪੈਕਟਰ ਸਵਰਨ ਸਿੰਘ ਕੋਟਣਾ ਤੇ ਹੋਰ ਪੁਲਿਸ ਆਫੀਸਰ ਵੀ ਸ਼ਾਮਲ ਸੀ, ਡਿਪਟੀ ਐਸਪੀ ਗੋਪਾਲ ਸਿੰਘ ਘੁੰਮਣ ਤੇ ਗੋਪਾਲ ਸਿੰਘ ਘੁੰਮਣ ਦਾ ਗਨਮੈਨ ਜਸਵੀਰ ਜੱਸੀ। ਇਹਨਾਂ ਨੇ ਕੀਤਾ ਕੀ?
ਉੱਥੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਲਗਾਤਾਰ ਤਿੰਨ ਸੌ ਫਾਇਰਿੰਗ ਹੋਈਆਂ, ਗੋਲੀਆਂ ਚੱਲੀਆਂ। ਤਿੰਨ ਸੌ ਗੋਲੀਆਂ ਜਿੱਥੇ ਚੱਲ ਰਹੀਆਂ ਹੋਣ, ਗੋਲੀਆਂ ਦਾ ਮੀਂਹ ਵਰ ਰਿਹਾ ਹੋਵੇ, ਤਾਂ ਸੁਭਾਵਿਕ ਹੈ ਕੋਈ ਨਾ ਕੋਈ ਜਾਨ ਤੋਂ ਜਾਏਗਾ। ਤੇ ਚਾਰ ਸਿੱਖ ਸ਼ਹੀਦ ਹੋ ਗਏ। ਲਿੱਤਣਾ ਪਿੰਡ ਦਾ ਰਵਿੰਦਰ ਸਿੰਘ, ਰਾਮਗੜ੍ਹ ਦਾ ਬਲਧੀਰ ਸਿੰਘ, ਝਿਲਮਿਲ ਸਿੰਘ ਗੋਰਸੀਆਂ ਤੇ ਹਰਮਿੰਦਰ ਸਿੰਘ ਚਾਲੂਪੁਰ। ਦੱਸਿਆ ਜਾਂਦਾ ਹੈ ਕਿ ਜਦੋਂ ਗੋਲੀਆਂ ਚਲਾਈਆਂ ਗਈਆਂ ਤਾਂ ਹਰਮਿੰਦਰ ਦੇ ਇੱਕ ਗੋਲੀ ਮੂੰਹ ਕੋਲੋਂ, ਜਬਾੜੇ ਕੋਲੋਂ ਨਿਕਲ ਗਈ, ਉਹ ਜ਼ਖਮੀ ਹੋ ਗਿਆ। ਪੁਲਿਸ ਵਾਲਿਆਂ ਨੇ ਸਮਝਿਆ ਇਹਦੀ ਮੌਤ ਹੋ ਗਈ ਹੈ, ਇਹਨੂੰ ਚੁੱਕ ਕੇ ਗੱਡੀ 'ਚ ਪਾ ਕੇ ਨਕੋਦਰ ਦੇ ਸੰਬੰਧਿਤ ਹਸਪਤਾਲ ਲੈ ਗਏ। ਹਸਪਤਾਲ ਜਾ ਕੇ ਚਹਿਲ ਉਹਨਾਂ ਨੇ ਡਾਕਟਰਾਂ ਨੂੰ ਕਿਹਾ ਕਿ ਆਹ ਲਾਸ਼ ਆਈ ਹੈ, ਇਹਦਾ ਪੋਸਟਮਾਰਟਮ ਕਰਨਾ ਹੈ। ਜਦੋਂ ਡਾਕਟਰਾਂ ਨੇ ਚੈੱਕ ਕੀਤਾ, ਉਹ ਕਹਿੰਦੇ ਬੰਦਾ ਤਾਂ ਜਿਉਂਦਾ ਹੈ, ਵੀ ਇਹ ਤਾਂ ਮਰਿਆ ਨਹੀਂ। ਉਹ ਉਹਨੂੰ ਬਚਾਉਣ 'ਚ, ਉਹਦਾ ਇਲਾਜ ਕਰਨ 'ਚ ਲੱਗ ਗਏ, ਕਿਉਂਕਿ ਇੱਕ ਗੋਲੀ ਉਹਦੇ ਬੁੱਲਾਂ ਕੋਲੋਂ, ਜਬਾੜੇ ਕੋਲੋਂ ਛੂਹ ਕੇ ਲੰਘੀ ਸੀ, ਜਬੜੇ ਦੇ ਨੇੜਿਓਂ, ਜੋ ਮਾਰ ਬਹੁਤੀ ਨਹੀਂ ਕਰ ਪਾਈ ਸੀ। ਇਹ ਸੁਣ ਕੇ ਕਿ ਇਹ ਹਰਮਿੰਦਰ ਜਿਉਂਦਾ ਹੈ, ਚਹਿਲ ਉਹਨਾਂ ਦੇ ਵੀ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹਨਾਂ ਨੇ ਜਲਦੀ ਨਾਲ ਜਲੰਧਰ ਹਸਪਤਾਲ ਰੈਫਰ ਕਰਵਾਇਆ ਹਰਮਿੰਦਰ ਨੂੰ ਤੇ ਗੱਡੀ 'ਚ ਪਾ ਕੇ ਨਾਲ ਲੈ ਗਏ। ਗੱਡੀ 'ਚ ਪਾ ਕੇ ਜਦੋਂ ਨਾਲ ਲੈ ਗਏ ਤਾਂ ਇਹ ਵੀ ਦੱਸਿਆ ਜਾਂਦਾ ਹੈ ਸਵਰਨ ਘੋਟੜਾ ਵੀ ਨਾਲ ਸੀ। ਰਾਹ ਦੇ ਵਿੱਚ ਜਲੰਧਰ ਹਸਪਤਾਲ ਵੱਲ ਜਾਂਦੇ ਹੋਏ ਘੋਟਣੇ ਉਹਨਾਂ ਨੇ ਵਾਲਾਂ ਤੋਂ ਫੜਿਆ ਹਰਮਿੰਦਰ ਨੂੰ ਤੇ ਜਸਕੀਰਤ ਚਹਿਲ ਨੇ ਆਪਣਾ ਰਿਵਾਲਵਰ ਹਰਮਿੰਦਰ ਦੇ ਮੂੰਹ 'ਚ ਪਾ ਕੇ ਖਾਲੀ ਕਰਤਾ। ਭਾਵ ਰਿਵਾਲਵਰ ਦੀਆਂ ਸਾਰੀਆਂ ਗੋਲੀਆਂ ਉਹਦੇ ਮੂੰਹ 'ਚ ਮਾਰੀਆਂ ਸੀ, ਅਜਿਹੀ ਮੌਤ ਦਿੱਤੀ ਸੀਗੀ। ਝਿਲਮਿਲ ਸਿੰਘ ਗੋਰਸੀਆਂ, ਉਹਦਾ ਕਹਿੰਦੇ ਚਿਹਰਾ ਇਸ ਤਰ੍ਹਾਂ ਵਿਗਾੜ ਦਿੱਤਾ ਸੀਗਾ ਕਿ ਉਹਦੇ ਆਪਣੇ ਘਰ ਦੇ ਵੀ ਪਛਾਣ ਨਹੀਂ ਪਾਏ ਸੀ ਕਿ ਇਹ ਸਾਡਾ ਹੀ ਮੁੰਡਾ ਹੈ। ਕਾਨੂੰਨ ਕਹਿੰਦਾ ਹੈ ਕਿ ਕੋਈ ਅਣਪਛਾਤੀ ਲਾਸ਼ ਹੋਵੇ ਬਹੱਤਰ ਘੰਟੇ ਨੂੰ ਰੱਖਿਆ ਜਾਣਾ ਚਾਹੀਦਾ ਹੈ ਲਾ ਉਦੋਂ ਸ਼ਨਾਖਤ ਦੇ ਲਈ, ਪਰ ਬਹੱਤਰ ਘੰਟੇ ਤਾਂ ਕੀ, ਉਹਨੂੰ ਬਹੱਤਰ ਮਿੰਟ ਵੀ ਨਹੀਂ ਰੱਖਿਆ ਗਿਆ।
ਲਾਸ਼ਾਂ ਇਕੱਠੀਆਂ ਕੀਤੀਆਂ ਝਿਲਮਿਲ ਤੇ ਹਰਮਿੰਦਰ ਦੀਆਂ, ਤੇ ਉਸੇ ਘਟਨਾ ਵਾਲੀ ਥਾਂ ਤੇ ਡੀਐਸਪੀ ਗੋਪਾਲ ਸਿੰਘ ਘੁੰਮਣ ਦਾ ਗਨਮੈਨ ਸੀ ਜਸਵੀਰ ਜੱਸੀ, ਜਿਹਨੇ ਆਪਣੀ ਰਿਵਾਲਵਰ ਦੇ ਨਾਲ ਬਾਕੀ ਦੋ ਸ਼ਹੀਦਾਂ ਰਵਿੰਦਰ ਸਿੰਘ ਲਿੱਤੜਾ ਤੇ ਬਲਧੀਰ ਸਿੰਘ ਰਾਮਗੜ੍ਹ ਨੂੰ ਗੋਲੀਆਂ ਮਾਰੀਆਂ। ਚਾਰੋਂ ਲਾਸ਼ਾਂ ਇਕੱਠੀਆਂ ਕਰਕੇ ਵਾਰਸਾਂ ਨੂੰ ਨਹੀਂ ਦਿੱਤੀਆਂ, ਮਿੱਟੀ ਦਾ ਤੇਲ ਪਾਇਆ ਤੇ ਅੱਗ ਲਾਤੀ ਵੀ ਘਰ ਦੇ ਕਿਤੇ ਲਾਸ਼ਾਂ ਮੰਗ ਕੇ ਲੈ ਗਏ ਤਾਂ ਫੇਰ ਕੋਈ ਬਖੇੜਾ ਨਾ ਖੜਾ ਹੋ ਜੇ। ਅਜਿਹੀ ਮੌਤ ਦਿੱਤੀ ਸੀ ਇਹਨਾਂ ਚਾਰ ਸ਼ਹੀਦਾਂ ਨੂੰ, ਜਿਨ੍ਹਾਂ ਨੇ ਸਿਰਫ ਇਹ ਕਿਹਾ ਸੀ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਅਗਨ ਭੇਂਟ ਕੀਤਾ ਗਿਆ, ਸਾਨੂੰ ਉਹਦਾ ਇਨਸਾਫ ਦੇ ਦਿਓ। Darbara singh guru ਉਹਨਾਂ ਨਾਲ ਮੈਂ ਅੱਜ ਹੀ ਗੱਲ ਕੀਤੀ। ਮੈਂ ਕਿਹਾ ਜੀ ਉਸ ਬਾਰੇ ਤੁਹਾਡਾ ਪੱਖ ਲੈਣਾ ਚਾਹੁੰਦੇ ਹਾਂ, ਘਟਨਾਕ੍ਰਮ ਬਾਰੇ। ਕਹਿੰਦੇ ਮੈਂ ਅਕਾਲ ਤਖਤ ਤੇ ਪੇਸ਼ ਹੋਣਾ ਤੇ ਉਸ ਤੋਂ ਬਾਅਦ ਹੀ ਮੀਡੀਆ ਸਾਹਮਣੇ ਆਵਾਂਗਾ, ਉੱਥੇ ਆਪਣਾ ਪੱਖ ਰੱਖ ਦੇਵਾਂ। ਇਜ਼ਹਾਰ ਆਲਮ ਜਿਉਂਦੇ ਨਹੀਂ ਹੈ, ਸਵਰਨ ਸਿੰਘ ਘੋਟਣਾ ਜਿਉਂਦਾ ਨਹੀਂ ਹੈ, jaskirat singh chahal ਜ਼ਰੂਰ ਜਿਉਂਦੇ ਨੇ। ਪਰ ਇਹੀ ਜਿਹੜੀ chandigarh ਘਟਨਾ ਹੋਈ, ਹੁਣ ਚਰਚਾ ਹੈ ਕਿ ਉਹ ਸ਼ਾਇਦ ਬਾਹਰ ਜਾ ਚੁੱਕੇ ਨੇ, ਭਾਰਤ ਦੇਸ਼ ਤੋਂ ਬਾਹਰ। ਉੱਨੀ ਸੌ ਸਤੱਤਰ ਦੇ ਵਿੱਚ ਜਸਕੀਰਤ ਚਹਿਲ ਬਤੌਰ ਏਐਸਆਈ ਭਰਤੀ ਹੋਏ ਸੀ punjab police 'ਚ। ਅੱਠਾਂ ਸਾਲਾਂ 'ਚ ਉਹ ਏਐਸਆਈ ਤੋਂ ਐਸਆਈ ਤੇ ਉੱਨੀ ਸੌ ਪਚਾਸੀ 'ਚ ਥਾਣੇਦਾਰ ਬਣ ਗਏ ਸੀ। ਛਿਆਸੀ 'ਚ ਉਸ ਇਲਾਕੇ ਦੇ ਐਸਐਚਓ ਸੀ, ਫਿਰ ਐਸਪੀ ਬਣੇ, ਐਸਪੀ ਤੋਂ ਬਾਅਦ ਬਤੌਰ ਐਸਐਸਪੀ ਆਈਪੀਐਸ ਬਣ ਕੇ ਸੇਵਾ ਮੁਕਤ ਹੋ ਗਏ। ਇਹ ਅਸੀਂ ਨਹੀਂ ਕਹਿੰਦੇ, ਤੁਸੀਂ ਦੱਸਣਾ ਰੱਬ ਦਾ ਇਨਸਾਫ ਹੈ ਕਿ ਨਹੀਂ। ਜਸਕੀਰਤ ਚਹਿਲ ਦੇ ਦੋ ਬੱਚੇ, ਇੱਕ ਧੀ ਇੱਕ ਪੁੱਤਰ, ਦੋਨੋਂ chandigarh ਹਾਈ ਕੋਰਟ ਦੇ ਵਕੀਲ। ਅੱਜ ਤੋਂ ਚਾਰ ਵਰੇ ਪਹਿਲਾਂ ਜਸਕੀਰਤ ਚਹਿਲ ਦਾ ਚੌਂਤੀ ਸਾਲ ਦਾ ਪੁੱਤਰ ਚੜ੍ਹਾਈ ਕਰ ਗਿਆ ਸੀ, ਜਵਾਨ ਮੁੰਡਾ। ਧੀ ਦੀ ਉਮਰ ਵੀ ਠੀਕ ਠਾਕ ਹੋ ਚੁੱਕੀ ਹੈ, ਪਰ ਹਾਲੇ ਤੱਕ ਉਹਦਾ ਵਿਆਹ ਨਹੀਂ ਹੋਇਆ ਜਾਂ ਉਹਨਾਂ ਨੇ ਵਿਆਹ ਨਹੀਂ ਕਰਵਾਇਆ। ਵਕਾਲਤ ਜ਼ਰੂਰ ਕਰ ਰਹੇ ਨੇ ਹਾਈ ਕੋਰਟ 'ਚ। ਲਵਪ੍ਰੀਤ ਚਹਿਲ ਨਾਮ ਸੀ ਜਸਕੀਰਤ ਚਹਿਲ ਦੇ ਮੁੰਡੇ ਦਾ। ਕਹਿੰਦੇ ਵਕੀਲ ਲਾਇਕ ਸੀ, ਪਰ ਸੰਗਤ ਬੁਰੀ 'ਚ ਪੈ ਗਿਆ ਸੀ ਤੇ ਬੁਰੀ ਸੰਗਤ ਕਰਕੇ ਸੁਣਨ ਨੂੰ ਇਹ ਵੀ ਮਿਲਦਾ ਕਿ ਉਹਦੇ ਘਰ ਦੇ ਬਾਹਰ ਹੀ ਉਹਨੂੰ ਉਹਦੇ ਸਾਥੀ ਜੋ ਕਿ ਨਸ਼ੇ ਦੇ ਆਦੀ ਸਨ ਮਾਰ ਕੇ ਸੁੱਟ ਗਏ ਸੀ। ਜਲੰਧਰ ਇਹਨਾਂ ਦੀ ਕੋਠੀ ਹੈ, ਦੇਸ਼ ਭਗਤ ਯਾਦਗਾਰ ਹਾਲ ਦੇ ਨੇੜੇ। ਉੱਥੇ ਅੱਜ ਵੀ ਬਾਹਰ ਪੁਲਿਸ ਬੈਠਦੀ ਹੈ। ਦੱਸਣ ਵਾਲੇ ਦੱਸਦੇ ਨੇ ਕਿ ਪੁੱਤਰ ਦੀ ਮੌਤ ਤੋਂ ਬਾਅਦ ਸਦਮੇ 'ਚ ਚਹਿਲ ਨੂੰ ਕੰਧਾਂ 'ਚ ਟੱਕਰਾਂ ਮਾਰਦੇ ਵੀ ਦੇਖਿਆ ਗਿਆ।
ਆਲਮ ਬਾਰੇ ਤੁਹਾਨੂੰ ਦੱਸਿਆ ਕਿ ਉਹਦੀ ਲਾਸ਼ ਨੂੰ ਪਿੰਡ ਵਾਲਿਆਂ ਨੇ ਆਪਣੇ ਪਿੰਡ 'ਚ ਦਫਨਾਉਣ ਤੋਂ ਇਨਕਾਰ ਕਰਤਿਆ ਸੀ, ਵਿਰੋਧ ਕੀਤਾ ਸੀ। ਹਾਲਾਂਕਿ ਸਵਰਨ ਸਿੰਘ ਘੋਟਣਾ ਦਾ ਬੇਟਾ ਜ਼ਰੂਰ punjab police ਸੇਵਾਵਾਂ ਦੇ ਰਿਹਾ, ਸਤਿੰਦਰ ਸਿੰਘ। ਸੋ ਇਹ ਉਹ ਘਟਨਾਕ੍ਰਮ ਹੈ। ਸੋਸ਼ਲ ਮੀਡੀਆ ਦੀ ਪੋਸਟਾਂ ਕਹਿ ਰਹੀਆਂ ਨੇ ਕਿ ਅਸੀਂ nakodar kand ਦਾ ਬਦਲਾ ਲਿਆ। nakodar kand ਤੇ ਉਸ ਵੇਲੇ ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸੀ Punjab ਦੇ। ਚੁਰਾਸੀ ਜਦੋਂ ਬਲੂ ਸਟਾਰ ਹੋਇਆ ਉਦੋਂ ਵੀ ਸੁਰਜੀਤ ਸਿੰਘ ਬਰਨਾਲਾ ਸੀ, ਛਿਆਸੀ 'ਚ ਵੀ ਸੁਰਜੀਤ ਸਿੰਘ ਬਰਨਾਲਾ, ਭਾਵ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਸੀ। ਸਤਾਨਵੇਂ 'ਚ ਜਦੋਂ ਬਾਦਲ ਸਰਕਾਰ ਬਣਦੀ ਹੈ Punjab 'ਚ, ਕਮਿਸ਼ਨ ਬਣਦਾ ਇਸ ਤੇ ਗਿਆਰਾਂ ਸਾਲ ਬਾਅਦ ਜਸਟਿਸ ਗੁਰਨਾਮ ਸਿੰਘ ਕਮਿਸ਼ਨ, ਉਹ ਰਿਪੋਰਟ ਵੀ ਤਿਆਰ ਕਰ ਦਿੰਦੇ ਹੈ। ਦੋ ਹਜ਼ਾਰ ਇੱਕ ਦੇ ਵਿੱਚ ਜਦੋਂ ਬਾਦਲ ਸਰਕਾਰ ਜਾਣ ਵਾਲੀ ਹੁੰਦੀ ਹੈ ਤਾਂ ਕਮਿਸ਼ਨ ਦੀ ਰਿਪੋਰਟ ਵੀ ਗਾਇਬ ਹੋ ਜਾਂਦੀ ਹੈ। ਹਾਈ ਕੋਰਟ ਤੱਕ ਪੀ I L ਵੀ ਪਹੁੰਚਦੀਆਂ ਨੇ ਵੀ ਉਹ ਰਿਪੋਰਟ ਜਨਤਕ ਕੀਤੀ ਜਾਵੇ ਕਿ ਜਿਹੜੇ ਪੁਲਿਸ ਅਫਸਰਾਂ ਦੇ, ਜਿਹੜੇ ਜ਼ਿੰਮੇਵਾਰ ਅਫਸਰਾਂ ਦੇ ਨਾਮ ਨੇ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਪਰ ਹੁਣ ਵੀਹ ਸੌ ਚੌਵੀ ਆ ਗਿਆ, ਦੋ ਹਜ਼ਾਰ ਇੱਕ ਤੋਂ ਬਾਅਦ, ਵੀਹ ਸੌ ਇੱਕ ਤੋਂ ਬਾਅਦ ਹੋਇਆ ਹਾਲੇ ਤੱਕ ਕੁਝ ਵੀ ਨਹੀਂ। ਫੇਰ ਸ਼ਾਇਦ ਉਸ ਕਾਂਡ ਦੇ ਪੀੜਤਾਂ ਨੇ ਇਹ ਦਹਿਸ਼ਤ ਭਰਿਆ ਕਦਮ ਚੁੱਕਿਆ। ਅੱਗੇ ਹੁਣ ਕੀ ਹੋਵੇਗਾ, ਸਭ ਨੂੰ ਇਸ ਦਾ ਇੰਤਜ਼ਾਰ ਹੈ। ਕਚਹਿਰੀਆਂ ਇਨਸਾਫ ਹੱਲੇ ਨਹੀਂ ਦੇ ਪਾਈਆਂ, ਕਿ ਰੱਬ ਦੇ ਇਨਸਾਫ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ? ਤੁਸੀਂ ਆਪਣੇ ਕਮੈਂਟਸ ਸਾਡੇ ਨਾਲ ਜ਼ਰੂਰ ਸ਼ੇਅਰ ਕਰਨਾ। ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਵੇਖਦੇ ਰਹੋ ਸਾਡਾ ਚੈਨਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।